ਪਹਿਲਾਂ ਅਸੀਂ ਕੰਮ ਕਰਦੇ ਸੀ, ਗੁਪਤ ਕਰਦੇ ਸੀ, ਲੋਕਾਂ ਦੀ ਮਦਦ ਕਰਦੇ ਸੀ ਪਹਿਲਾਂ ਗੁਪਤ।
ਸਾਵਧਾਨ, ਕੱਚੇ ਮਕਾਨਾਂ ਲਈ ਪੈਸੇ ਦਵਾਉਣ ਦੇ ਨਾਂ ਹੇਠ ਚੱਲ ਰਿਹਾ ਗੋਰਖਧੰਦਾ।
ਤਕੜਾ ਧਨਾੜ ਦਾਰੂ ਕੱਢਦਾ ਫੜਿਆ ਜਾਂਦਾ ਤਾਂ ਕੋਈ ਗਰੀਬ ਬੰਦਾ ਲੱਗਿਆ ਹੁੰਦਾ, ਉਹਨੂੰ ਕਹਿੰਦੇ ਲੈ ਇਹ ਤਾਂ ਯਾਰ ਜਾਤੀ ਵਰਖਦਾ, ਇਹਨੇ ਸਾਡੇ ਇਹਨੇ ਕਰਤਾ ਜੀ।
ਪਿੰਡਾਂ, ਸ਼ਹਿਰਾਂ, ਗਰੀਬ ਬਸਤੀਆਂ, ਮੁਹੱਲਿਆਂ ਵਿੱਚ ਜਾ ਕੇ ਕੀਤੇ ਜਾ ਰਹੇ ਹਨ ਇਹ ਦਾਅਵੇ।
ਮੈਨੂੰ ਦੱਸੋ, ਮੈਂ ਅੱਜ ਹੀ ਨੱਥ ਪਾਉਂਗਾ ਲੈ ਤੇ ਅੱਜ ਹੀ ਤੁਹਾਡੀ ਕੁ- ਕੁੜੀ ਦਾ ਘਰ ਵਸਾਉਂਗਾ ਮੈਂ।
ਕੌਂਸਲਰ ਰਮੇਸ਼ ਕੁਮਾਰ ਮੇਸ਼ੀ ਸਹੋਤਾ ਨੇ ਜਾਗਰੂਕ ਕਰਦੇ ਹੋਏ ਕਿਹਾ ਕਿ ਲੋਕ ਇਸ ਤਰ੍ਹਾਂ ਕਿਸੇ ਵੀ ਵਿਅਕਤੀ ਦੇ ਝਾਂਸੇ ਵਿੱਚ ਨਾ ਆਉਣ। ਜੇ ਕੱਚੇ ਮਕਾਨਾਂ ਲਈ ਕੋਈ ਗ੍ਰਾਂਟ ਹੈ, ਉਹ ਨਗਰ ਕੌਂਸਲ ਵਿਖੇ ਆਉਂਦੀ ਹੁੰਦੀ ਹੈ।
ਮੈਂ ਪੰਜਾਬ ਦਾ ਚੇਅਰਮੈਨ ਆ ਆ ਰੰਗਰੇਟਾ ਅ, ਗੁਰੂ ਕਾ ਆਲ ਇੰਡੀਆ ਪੰਜਾਬ ਤੋਂ, ਕਿਉਂਕਿ ਮੇਰਾ ਮਕਸਦ ਇਹ ਆ ਕਿ ਜਿਹੜੇ ਆਪਣੇ ਜਿੰਨੇ ਗਰੀਬ ਪਰਿਵਾਰ ਆ, ਜਿੰਨਾ ਗਰੀਬ ਪਰਿਵਾਰਾਂ ਦਾ ਕੋਈ ਵੀ ਕੰਮ ਨਹੀਂ ਹੋਇਆ, ਮੈਂ ਹਿੱਕ ਦੇ ਜ਼ੋਰ ਤੇ ਕਹਿਣਾ, ਹਿੱਕ ਥਾਪੜ ਕੇ ਕਹਿਣਾ, ਮੈਂ ਕੰਮ ਕਰਾਉਂਗਾ। ਪਰ ਨਾ ਤਾਂ ਅਸੀਂ ਕਿਸੇ ਤੋਂ ਪੈਸਾ ਲੈਣਾ, ਨਾ ਅਸੀਂ ਕਿਸੇ ਤੋਂ ਵੋਟ ਲੈਣੀ ਆ, ਨਾ ਅਸੀਂ ਕਿਸੇ ਨੂੰ ਪੈਸਾ ਲੈਣ ਦੇਣਾ। ਪਾਰਟੀਆਂ ਆਉਣਗੀਆਂ, ਪਾਰਟੀਆਂ ਤੁਹਾਡੇ ਕੋਲੇ ਆਉਣਗੇ, ਠੀਕ ਹੈ ਨਾ, ਤੁਹਾਨੂੰ ਗੁੰਮਰਾਹ ਵੀ ਕਰਨਗੇ, ਤੁਹਾਨੂੰ ਕਹਿਣਗੇ ਵੀ ਉਹ ਤੁਹਾਡੇ ਤੋਂ ਪੈਸੇ ਲੈਣਗੇ, ਤੁਹਾਡੇ ਤੋਂ ਹਜ਼ਾਰ ਹਜ਼ਾਰ ਰੁਪਏ ਲੈਣਗੇ, ਦੋ ਦੋ ਹਜ਼ਾਰ ਰੁਪਏ ਲੈਣਗੇ। ਨਾ ਤਾਂ ਅਸੀਂ ਹਜ਼ਾਰ ਰੁਪਏ ਲੈਣਾ, ਨਾ ਅਸੀਂ ਇੱਕ ਰੁਪਏ ਲੈਣਾ ਤੇ ਨਾ ਅਸੀਂ ਦਸ ਰੁਪਏ ਲੈਣਾ। ਅਸੀਂ ਆਪਣੀ ਜੇਬ ਚੋਂ ਲਾ ਕੇ ਕੰਮ ਕਰਾਵਾਂਗੇ। ਜੇ ਕੋਈ ਤੁਹਾਨੂੰ ਤੰਗ ਕਰਦਾ, ਤੁਹਾਨੂੰ ਕੋਈ ਐਮਐਲਏ ਤੰਗ ਕਰਦਾ, ਤੁਹਾਨੂੰ ਕੋਈ ਐਮਸੀ ਤੰਗ ਕਰਦਾ, ਤੁਹਾਨੂੰ ਕੋਈ ਤੁਹਾਡਾ ਸਰਪੰਚ ਤੰਗ ਕਰਦਾ, ਕੋਈ ਵੀ ਕਿਸੇ ਕਿਸਮ ਦਾ ਤੁਹਾਨੂੰ ਕੋਈ ਤੰਗ ਕਰਦਾ, ਮੈਨੂੰ ਦੱਸੋ, ਨੱਥ ਪਾ ਕੇ ਮੈਂ ਉਹਨੂੰ ਪੈਰਾਂ ਥੱਲੇ ਸਿੱਟੂੰਗਾ ਤੁਹਾਡੇ। ਮੈਂ ਵਾਅਦਾ ਕਰਾਂ ਤੁਹਾਡੇ ਨਾਲ, ਭਾਵੇਂ ਕੋਈ ਵੀ ਆਪਣੇ ਮੁੱਖ ਮੰਤਰੀ ਕਿਉਂ ਨਾ ਹੋਵੇ, ਭਗਵੰਤ ਮਾਨ ਕਿਉਂ ਨਾ ਹੋਵੇ, ਠੀਕ ਹੈ ਨਾ, ਜਿਹੜੇ ਆਪਣੇ ਗਰੀਬਾਂ ਵੋਟਾਂ ਲੈਣ ਆਉਂਦੇ ਆ, ਵੋਟਾਂ ਲੈ ਕੇ ਗਰੀਬਾਂ ਤੋਂ ਮੁੜ ਕੇ ਗਰੀਬ ਦੀ ਸਾਰ ਨਹੀਂ ਪੁੱਛਦੇ। ਕਿਸੇ ਨੂੰ ਕਹਿੰਦੇ ਭਾਈ ਵੋਟਾਂ ਜਦੋਂ ਲੈਂਦੇ ਆ, ਉਦੋਂ ਕਹਿੰਦੇ ਅਸੀਂ ਉਹ ਕਰ ਦੇਂਗੇ, ਉਹ ਕਰ ਦੇਂਗੇ। ਭਗਵੰਤ ਮਾਨ ਨੇ ਕੀਤਾ ਸੀਗਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ ਅਸੀਂ ਲੇਡੀ ਨੂੰ। ਦੱਸੋ ਕਿ ਦਿੱਤਾ ਕਿਸੇ ਨੂੰ? ਨਹੀਂ ਦਿੱਤਾ ਨਾ। ਫਿਰ ਕਹਿੰਦਾ ਭਗਵੰਤ ਮਾਨ ਕਹਿੰਦਾ ਮੈਂ ਪੰਜ ਪੰਜ ਮਰਲੇ ਦਊਂ ਲੇਡੀ ਨੂੰ, ਦਿੱਤੇ ਆ? ਮੈਡੀਕਲ ਸਹੂਲਤ ਫ੍ਰੀ ਕਰੂੰਗਾ, ਕੀਤੀ ਆ? ਕੱਲੀ ਛੇ ਸੌ ਯੂਨਿਟ ਫ੍ਰੀ ਕੀਤੀ, ਉਹ ਵੀ ਗਰੀਬਾਂ ਦੀ। ਉਹਦੇ ਵਿੱਚ ਵੀ ਗਰੀਬਾਂ ਦੇ ਨਾਲ ਧੋਖਾਧੜੀ ਹੋ ਰਹੀ ਆ। ਉਹਦੇ ਵਿੱਚ ਗਰੀਬਾਂ ਦੇ ਘਰਾਂ ਦੇ ਵਿੱਚ ਬਿੱਲ ਆ ਰਹੇ ਨੇ, ਲੱਖਾਂ ਲੱਖਾਂ ਰੁਪਏ ਬਿੱਲ ਆ ਰਹੇ ਨੇ। ਉਹ ਕੀ ਸਹੂਲਤ ਦਿੱਤੀ ਉਹਨੇ ਮੁੱਖ ਮੰਤਰੀ ਭਗਵੰਤ ਮਾਨ ਨੇ? ਤੁਹਾਡੇ ਐਮਐਲਏ ਨੇ ਕੀ ਦਿੱਤੀ ਸਹੂਲਤ? ਤੁਹਾਡੇ ਐਮਸੀ ਨੇ ਕੀ ਦਿੱਤੀ ਸਹੂਲਤ? ਮੈਂ ਤਾਂ ਇਹ ਕਹਿਣਾ, ਜਿਹੜਾ ਵੀ ਬੰਦਾ ਤੁਹਾਨੂੰ ਗੁੰਮਰਾਹ ਕਰਦਾ, ਛਿੱਤਰ ਮਾਰੋ ਚਾਰ ਉਹਦੇ, ਭਾਵੇਂ ਸਗਾ ਭਰਾ ਕਿਉਂ ਨਾ ਹੋਵੇ, ਕਿਸੇ ਪਾਰਟੀ ਕੋਈ ਵੀ ਹੋਵੇ, ਭਾਵੇਂ ਐਮਐਲਏ ਹੋਵੇ, ਭਾਵੇਂ ਐਮਸੀ ਹੋਵੇ, ਭਾਵੇਂ ਸਰਪੰਚ ਹੋਵੇ। ਮੈਂ ਇਹ ਕਹਿਣਾ ਵੀ ਗਰੀਬਾਂ ਦੇ ਜੋ ਕੰਮ ਹੋਣਗੇ, ਜਿੰਨੇ ਵੀ ਕੰਮ ਹੋਣਗੇ, ਮੈਂ ਹਿੱਕ ਦਬੜ ਕੇ ਕਹਿਣਾ ਮੈਂ ਕਰਾਉਂਗਾ, ਪਰ ਮੈਂ ਤੁਹਾਡੇ ਤੋਂ ਪੈਸੇ ਨਹੀਂ ਲਊਂਗਾ, ਮੈਂ ਪੈਸੇ ਜੇਲ੍ਹ ਚ ਲਾ ਕੇ ਦਊਂਗਾ, ਹਾਂ ਕੰਮ ਕਰਾਉਂਗਾ, ਜੇਲ੍ਹ ਚ ਲਾ ਕੇ ਕੰਮ ਕਰਾਉਂਗਾ। ਨੰਬਰ ਦੋ ਤੇ ਜੇ ਕੋਈ ਕਿਸੇ ਕੋਈ ਭੈਣ ਭਰਾ ਨਸ਼ਾ ਪੱਤਾ ਕਰਕੇ ਆਪਦੀ ਘਰ ਵਾਲੀ ਨੂੰ ਜਾਂ ਕਿਸੇ ਗਲਤ ਦੂਸ਼ਣ ਲਾ ਕੇ ਆਪਦੇ ਘਰ ਨੂੰ ਪੇਕੀ ਭੇਜਿਆ ਉਹਨੇ, ਉਹ ਦੱਸੋ, ਮੈਂ ਉਹਦਾ ਘਰ ਵਸਾਉਂਗਾ ਅੱਜ ਹੀ, ਦੱਸੋ ਮੈਨੂੰ। ਉਸ ਤੋਂ ਬਾਅਦ ਨੰਬਰ ਦੋ ਤੇ ਜੇ ਕਿਤੇ ਗਲੀ ਦੀ ਗ੍ਰਾਂਟ ਆਈ ਆ, ਨਾਲੀ ਦੀ ਗ੍ਰਾਂਟ ਆਈ ਆ, ਉਹ ਨਹੀਂ ਲੱਗਦੀ, ਐਮਸੀ ਦੱਸੋ, ਮੈਂ ਐਮਸੀ ਨਾਲ ਹੁਣੀ ਗੱਲ ਕਰੂੰਗਾ, ਇਸ ਟਾਈਮ ਤੁਹਾਡੇ ਮੌਕੇ ਤੋਂ ਗੱਲ ਕਰੂੰਗਾ। ਜੇ ਕੋਈ ਕਿਸੇ ਗਰੀਬ ਦੀ ਕੋਈ ਜਾਤੀ ਪਰਖਦਾ, ਕਿਸੇ ਕੋਈ ਵੀ ਕੰਮ ਹੈ, ਕਿਸੇ ਕੋਈ ਐਮਸੀ ਪਰਖਦਾ, ਕੋਈ ਕਿਸੇ ਹੋਰ ਮਹਿਕਮੇ ਦਾ ਕੋਈ ਅਫਸਰ ਆ, ਜਾਂ ਤੁਹਾਡੇ ਕੋਲ ਕਿਸੇ ਮਹਿਕਮੇ ਦਾ ਅਫਸਰ ਤੁਹਾਡੇ ਕੋਲ ਪੈਸੇ ਮੰਗਦਾ ਕੰਮ ਕਰਾਈ ਦੇ, ਦੱਸੋ ਮੈਨੂੰ, ਨੱਥ ਮੈਂ ਪਾਉਂਗਾ।
ਆਪਣਾ ਕੋਈ ਨਹੀਂ ਕੁਛ ਲੱਗਦਾ। ਪਰ ਮੇਰਾ ਵਾਅਦਾ ਇਹ ਆ, ਮੈਨੂੰ ਤੁਹਾਡਾ ਸਾਥ ਚਾਹੀਦਾ, ਤੁਹਾਡੀਆਂ ਭੈਣਾਂ ਦਾ, ਤੁਹਾਡੀਆਂ ਮਾਵਾਂ ਦਾ, ਤੁਹਾਡੇ ਬਜ਼ੁਰਗਾਂ ਦਾ, ਤੁਹਾਡੇ ਭਰਾਵਾਂ ਦਾ ਤੁਹਾਡਾ ਸਾਥ ਚਾਹੀਦਾ। ਪਰ ਉਹਦੇ ਵਿੱਚ ਗੱਲ ਇਹ ਆ, ਨਾ ਮੈਂ ਪੈਸਾ ਲੈਣਾ, ਨਾ ਅਸੀਂ ਲੈਣ ਦੇਣਾ। ਕੋਈ ਵੀ ਆ, ਭਾਵੇਂ ਐਮਐਲਏ, ਭਾਵੇਂ ਮੁੱਖ ਮੰਤਰੀ, ਭਾਵੇਂ ਪ੍ਰਧਾਨ ਮੰਤਰੀ ਹੋਵੇ, ਪਰ ਮੈਂ ਜੁੱਤੀ ਹੇਠਾਂ ਰੱਖੂੰਗਾ ਉਹਨੂੰ, ਸਾਲਾ ਬਣਾਉਣ ਛੋਟਾ ਨੂੰ, ਜਿਹੜਾ ਕੋਈ ਵੀ ਮੈਂ ਤੁਹਾਡੇ ਗਰੀਬ ਨਾਲ ਧੱਕਾ ਕਰੂਗਾ। ਮੇਰਾ ਵਾਅਦਾ ਤੁਹਾਡੇ ਨਾਲ, ਠੀਕ ਹੈ ਨਾ? ਉਸ ਤੋਂ ਬਾਅਦ ਨੰਬਰ ਦੋ ਤੇ ਕੀ ਹੈ ਜੀ, ਮੇਰਾ ਇੱਕ ਤੁਹਾਡੇ ਨਾਲ ਵਾਅਦਾ ਇਹ ਆ, ਮੇਰਾ ਤੁਹਾਡੇ ਨਾਲ ਵਾਅਦਾ ਇਹ ਆ, ਜਿੰਨੇ ਵੀ ਗਰੀਬ ਪਰਿਵਾਰ ਦੇ ਕੋਈ ਵੀ ਕੰਮ ਹੋਣਗੇ, ਤੁਸੀਂ ਦੱਸਣਾ ਮੈਨੂੰ ਆ, ਤੁਹਾਡੇ ਕੰਮ ਮੈਂ ਕਰਾਉਂਗਾ ਪਹਿਲ ਦੇ ਆਧਾਰ ਤੇ। ਪਰ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕਰ ਚੁੱਕਿਆ ਕਿ ਮੈਨੂੰ ਤੁਹਾਡਾ ਭੈਣ ਭਰਾਵਾਂ ਦਾ, ਤੁਹਾਡੀਆਂ ਮਾਵਾਂ ਦਾ, ਤੁਹਾਡੇ ਬਜ਼ੁਰਗਾਂ ਦਾ, ਤੁਹਾਡੇ ਸਾਰਿਆਂ ਦਾ ਮੈਨੂੰ ਸਾਥ ਚਾਹੀਦਾ। ਨਾ ਤਾਂ ਅਸੀਂ ਕੋਈ ਵੋਟ ਲੈਣੀ ਆ, ਨਾ ਅਸੀਂ ਕੋਈ ਪੈਸਾ ਲੈਣਾ। ਮੇਰੀ ਬੇਨਤੀ ਇਹ ਆ, ਜੇਕਰ ਇੱਕ ਗੱਲ ਹੋਰ ਆ, ਜੇ ਕੋਈ ਕਿਸੇ ਗਰੀਬ ਪਰਿਵਾਰ ਦੀ ਧੀ ਨੂੰ ਕੋਈ ਸਹੁਰੇ ਪਰਿਵਾਰ ਤੰਗ ਕਰਦਾ, ਮੈਨੂੰ ਦੱਸੋ, ਮੈਂ ਅੱਜ ਹੀ ਨੱਥ ਪਾਉਂਗਾ ਤੇ ਅੱਜ ਹੀ ਤੁਹਾਡੀ ਕੁ- ਕੁੜੀ ਦਾ ਘਰ ਵਸਾਉਂਗਾ ਮੈਂ। ਦੱਸੋ ਮੈਨੂੰ ਜੇ ਕੋਈ ਹੈ ਤਾਂ।
ਚਲੋ ਪ੍ਰਧਾਨ ਜੀ, ਇੱਧਰ ਆ।
ਹਾਂਜੀ ਪ੍ਰਧਾਨ ਜੀ।
ਦੱਸੋ ਜੀ, ਕਿਹੜੇ ਮਕਸਦ ਲਈ ਆਏ ਹੋ ਇੱਥੇ?
ਅਸੀਂ ਜੀ ਗਰੀਬਾਂ ਦੇ ਮਤਲਬ ਜਿਹੜੇ ਹੱਕ ਬਣਦੇ ਆ, ਸਰਕਾਰ ਨੇ ਨਹੀਂ ਕੀਤੇ, ਅਸੀਂ ਉਹਨਾਂ ਦੇ ਹੱਕਾਂ ਨੂੰ ਲੈ ਕੇ ਆਏ ਜੀ।
ਨਹੀਂ, ਜਿਵੇਂ ਹੁਣ ਕਹਿੰਦੇ ਸੀ ਵੀ ਮਕਾਨਾਂ ਦੇ ਪੈਸੇ ਦਵਾਉਣੇ ਆ ਜਾਂ ਹੋਰ।
ਜੋ ਗਰੀਬਾਂ ਦੇ ਜਿਵੇਂ ਕੋਈ ਜਿਵੇਂ ਮਕਾਨਾਂ ਦੇ ਪੈਸੇ ਆਉਂਦੇ ਆ, ਖੱਟੀ ਤਾਣੀ ਦੇ ਪੈਸੇ ਆਉਂਦੇ ਆ, ਸ਼ੈੱਡਾਂ ਦੇ ਪੈਸੇ ਆਉਂਦੇ, ਲੈਟਰਿਨ ਦੇ ਪੈਸੇ ਆਉਂਦੇ ਗਰੀਬਾਂ ਦੇ, ਜੋ ਸਰਕਾਰ ਨਹੀਂ ਦਿੰਦੀ ਜਾਂ ਕੋਈ ਐਮਸੀ ਨਹੀਂ ਦਿੰਦਾ, ਕੋਈ ਸਰਪੰਚ ਨਹੀਂ ਦਿੰਦਾ, ਅਸੀਂ ਮੂਹਰੇ ਲੱਗ ਕੇ ਅਸੀਂ ਉਹਨਾਂ ਨੂੰ ਦਵਾਉਣੇ ਆ ਸਰਕਾਰ ਤੋਂ।
ਤੁਸੀਂ ਹੁਣ ਜਿਵੇਂ ਜਿਵੇਂ ਹੁਣ ਆਹ ਫਾਰਮ ਭਰਨੇ ਆ ਤੁਸੀਂ ਆਹ, ਜਾਂ ਇਹਨਾਂ ਦੇ ਤੁਸੀਂ ਫਾਰਮ ਭਰਨੇ ਆ, ਕੋਈ ਕਿਸੇ ਕੋ ਪਰਿਵਾਰ ਕੋਲੇ ਕੋਈ ਰਜਿਸਟਰੀ ਨਹੀਂ ਹੈ ਜਾਂ ਕੋਈ ਡਾਕੂਮੈਂਟ, ਉਹਨਾਂ ਨੂੰ ਕਿਵੇਂ ਪੈਸੇ ਦਵਾਓਗੇ?
ਅਸੀਂ ਜਿਵੇਂ ਡੀਸੀ ਉਹ ਦੇਖੋ ਜੀ, ਅਸੀਂ ਜਿਹੜੇ ਸਾਡੇ ਮਤਲਬ ਮੇਨ ਬੰਦੇ ਆ, ਅਸੀਂ ਫਾਰਮ ਉਹਨਾਂ ਨੂੰ ਭਰ ਕੇ ਭੇਜਾਂਗੇ, ਫਾਈਲਾਂ ਬਣਾ ਕੇ ਭੇਜਾਂਗੇ, ਉਹਨਾਂ ਨੇ ਪਾਸ ਕਰਾ ਕੇ ਸਾਰਾ ਕੁਝ ਇਕੱਲੇ ਇਕੱਲੇ ਬੰਦੇ ਨੂੰ ਕਰਾ ਕਰਾ ਕੇ ਦੇਵਾਂਗੇ ਅਸੀਂ। ਅਸੀਂ ਇਕੱਲੇ ਨਹੀਂ ਜੀ।
ਕਿਹੜੇ ਵਿਭਾਗ ਤੋਂ ਕਰਾਉਣੇ? ਕਿ- ਕਿਹੜੇ ਵਿਭਾਗ ਤੋਂ ਕਰਾਉਣੇ ਆ ਜੀ?
ਅਸੀਂ ਜਿਵੇਂ ਜੀ ਅਸੀਂ ਪਹਿਲਾਂ ਲੈਟਰ ਦੇਵਾਂਗੇ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਲੈਟਰ ਦੇ ਕੇ ਫਿਰ ਐਸਡੀਐਮ ਸਾਹਿਬ ਨੂੰ, ਫਿਰ ਅਸੀਂ ਤਹਿਸੀਲਦਾਰ ਸਾਹਿਬ ਨੂੰ, ਫਿਰ ਅਸੀਂ ਮਾਰਕੀਟ ਕਮੇਟੀ ਦੇ ਜਿਹੜਾ ਮੇਅਰ ਸਾਹਿਬ ਆ, ਮੇਅਰ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦੇਵਾਂਗੇ ਇਕੱਲੇ ਇਕੱਲੇ।
ਹੂੰ
ਅਸੀਂ ਉਸ ਤੋਂ ਬਾਅਦ ਅਸੀਂ ਇਹਨਾਂ ਐਪਲੀਕੇਸ਼ਨ ਤੋਂ ਅਸੀਂ ਚੱਲਾਂਗੇ ਕਾਨੂੰਨ ਦੇ ਹਿਸਾਬ ਨਾਲ, ਅਸੀਂ ਸਿੱਧਾ ਨਹੀਂ ਜਾਣਾ ਵੀ ਅਸੀਂ ਸਿੱਧਾ ਹੀ ਤੁਹਾਨੂੰ ਪੈਸੇ ਦਵਾ ਦਾਂਗੇ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਲੈਟਰ ਪਾਵਾਂਗੇ, ਉਹਦੇ ਦਾ ਆਧਾਰ ਤੇ ਅਸੀਂ ਕੰਮ ਕਰਾਵਾਂਗੇ।
ਹੂੰ
ਅਸੀਂ ਐ ਨਹੀਂ ਵੀ ਸਿੱਧਾ ਕੰਮ ਕਰਾਵਾਂਗੇ, ਕਈ ਪਾਰਟੀਆਂ ਵਾਲੇ ਹੁੰਦੇ ਆ।
ਨਹੀਂ, ਇਹ ਤਾਂ ਕੋਈ ਅਹ, ਦੋ ਰਾਏ ਹੈ ਨਹੀਂ ਜੀ ਵੀ ਮੁੱਖ ਮੰਤਰੀ ਨੂੰ ਸਿੱਧੇ ਪਾਉਂਗੇ। ਇਹਨਾਂ ਦੇ ਤਾਂ ਵੱਖ-ਵੱਖ ਵਿਭਾਗ ਆ, ਜਿਵੇਂ ਪੇਂਡੂ ਹਲਕੇ ਆ, ਉਹਨਾਂ ਦੇ ਵੀਡੀਓ ਵਿਭਾਗ ਨੇ ਦੇਣੇ ਆ।
ਸਾਰਿਆਂ ਨੂੰ ਅਸੀਂ ਸਾਰੇ ਕਰਾਂਗੇ, ਸਾਰੇ ਅਸੀਂ ਸਾਰੇ ਹਲਕੇ ਕਰਾਂਗੇ ਜੀ।
ਸ਼ਹਿਰੀ ਹਲ ਸ਼ਹਿਰੀ ਹਲਕੇ 'ਚ ਜਿਹੜੇ ਮਕਾਨ ਹੈਗੇ ਆ, ਕੱਚੇ ਮਕਾਨਾਂ ਵਾਸਤੇ ਉਹਨਾਂ ਨੇ ਨਗਰ ਕੌਂਸਲ ਰਾਹੀਂ ਦੇਣੇ ਆ।
ਜਿਵੇਂ ਕਿਸੇ ਜਿਹਨੇ ਦੇਖੋ ਜੀ, ਜਿਵੇਂ ਕਿਸੇ ਦੇ ਸ਼ੈੱਡਾਂ ਦੇ ਮੰਨ ਕੇ ਚਲੋ, ਜਿਵੇਂ ਕਿਸੇ ਦਾ ਕੋਈ ਸੜਕਾਂ ਤੇ ਮਕਾਨ ਪਾਇਆ, ਕਿਸੇ ਦਾ ਡਾਟਾਂ ਦੇ ਮਕਾਨ ਹੈ, ਕਿਸੇ ਕੋਲੇ ਵਿਚਾਰੇ ਜਿਵੇਂ ਆਹ ਅਮ, ਚਾਦਰਾਂ ਹੋ ਗਈਆਂ, ਚਾਦਰਾਂ ਦੇ ਮਕਾਨ ਕਮਰੇ ਪਾਇਆ, ਉਹਨਾਂ ਤੇ ਅਸੀਂ ਸਾਰਿਆਂ ਨੂੰ ਦਵਾਵਾਂਗੇ।
ਹੂੰ ਹੂੰ
ਇੱਕ ਉਹ ਸਰਕਾਰ ਜਿੰਨੇ ਸਰਕਾਰ ਦੇਊਗੀ ਜੀ, ਲੱਖ ਦਿਓ, ਦੋ ਲੱਖ, ਤਿੰਨ ਲੱਖ, ਪੰਜ ਲੱਖ, ਜਿੰਨਾ ਸਰਕਾਰ ਦਿੰਦੀ ਆ ਉਹ ਅਸੀਂ ਦਵਾਵਾਂਗੇ।
ਕਿੰਨੇ ਪੈਸੇ ਦਵਾਉਂਦੇ ਹੋ ਜੀ ਇੱਕ ਮਕਾਨ ਲਈ? ਹੂੰ ਕਿੰਨ ਕਿੰਨ- ਕਿੰਨੀ ਦੇਰ ਤੋਂ ਚੱਲਦੀ ਹੈ ਤੁਹਾਡੀ ਸੰਸਥਾ ਇਹ?
ਅਸੀਂ ਇੱਕ ਥੱਪੜ ਕੇ ਕਹਿੰਦੇ ਜੀ। ਸਾਡੀ ਸੰਸਥਾ ਚੱਲਦੀ ਦੋ ਹਜ਼ਾਰ ਅੱਠ ਤੋਂ ਚੱਲਦੀ ਹੈ ਜੀ, ਦੋ ਹਜ਼ਾਰ ਅੱਠ ਤੋਂ।
ਹਾਂਜੀ, ਦੋ ਹਜ਼ਾਰ ਅੱਠ ਤੋਂ।
ਹਾਂਜੀ, ਕੰਮ ਕਰਨਾ ਅਸੀਂ ਸ਼ੁਰੂ ਹੁਣ ਕੀਤਾ, ਸਾਨੂੰ ਸਾਲ ਹੋਇਆ।
ਕਿੰਨ ਅੱਛਾ।
ਪਹਿਲਾਂ ਅਸੀਂ ਕੰਮ ਕਰਦੇ ਸੀ, ਗੁਪਤ ਕਰਦੇ ਸੀ, ਲੋਕਾਂ ਦੀ ਮਦਦ ਕਰਦੇ ਸੀ ਪਹਿਲਾਂ ਗੁਪਤ।
ਹੂੰ
ਹੁਣ ਅਸੀਂ ਅੱਗੇ ਆ ਕੇ ਕੰਮ ਸ਼ੁਰੂ ਕਰਨਾ ਕੀਤਾ।
ਕਿੰਨੇ ਮਕਾਨਾਂ ਨੂੰ ਦਵਾਤੇ ਤੁਸੀਂ, ਕਿਹੜੇ ਕਿਹੜੇ ਏਰੀਏ 'ਚ ਦਵਾਤੇ ਪੈਸੇ?
ਅੰਮ੍ਰਿਤਸਰ ਹੋ ਗਿਆ ਜੀ, ਬਟਾਲਾ ਹੋ ਗਿਆ, ਗੁਰਦਾਸਪੁਰ ਹੋ ਗਿਆ, ਜਲੰਧਰ ਹੋ ਗਿਆ, ਮੋਗਾ ਹੋ ਗਿਆ, ਇਹਨਾਂ ਜਿਨ੍ਹਾਂ 'ਚ ਦਵਾ ਚੁੱਕੇ ਆ ਜੀ।
ਹੂੰ ਹੂੰ ਹੂੰ
ਜੇ ਤੁਸੀਂ ਗੱਲ
ਨਾਲ ਤੁਸੀਂ ਕਹਿੰਦੇ ਹੋ ਵੀ ਕੰਮ ਹੁਣ ਸ਼ੁਰੂ ਕੀਤਾ ਸੀ ਇਹ।
ਨਹੀਂ, ਪਹਿਲਾਂ ਅਸੀਂ ਦਵਾ ਚੁੱਕੇ ਹਾਂ ਜੀ, ਦਵਾ ਚੁੱਕੇ ਹਾਂ ਅਸੀਂ। ਪਹਿਲਾਂ ਅਸੀਂ ਗੁਪਤ ਕੰਮ ਕਰਦੇ ਸੀਗੇ, ਹੁਣ ਅਸੀਂ ਸਿੱਧੇ ਆਮ ਕਰਦੇ ਹਾਂ। ਸਾਨੂੰ ਕੋਈ ਵੋਟ ਨਹੀਂ ਚਾਹੀਦੀ, ਸਾਨੂੰ ਕੋਈ ਪੈਸਾ ਨਹੀਂ ਚਾਹੀਦਾ। ਅਸੀਂ ਸਿਰਫ ਤੋਂ ਸਿਰਫ ਅਸੀਂ ਗਰੀਬਾਂ ਦੀ ਮਦਦ ਕਰਨੀ ਆ। ਕਿਸੇ ਗਰੀਬ ਤੋਂ ਨਾ ਤਾਂ ਅਸੀਂ ਪੈਸਾ ਲਈਏ, ਨਾ ਅਸੀਂ ਪੈਸਾ ਲੈਣਾ, ਨਾ ਅਸੀਂ ਕਿਸੇ ਗਰੀਬ ਤੋਂ ਵੋਟ ਲੈਣੀ ਆ। ਅਸੀਂ ਇਹ ਕਹਿਣਾ ਵੀ ਗਰੀਬ ਦੇ ਕੰਮ ਹੋਣ। ਸਰਕਾਰਾਂ ਆਉਂਦੀਆਂ, ਕਿੰਨੀਆਂ ਸਰਕਾਰਾਂ ਆ ਗਈਆਂ, ਤੁਹਾਡੇ ਹੁੰਦੇ ਵੀ ਆ ਗਈਆਂ, ਮੇਰੇ ਹੁੰਦੇ ਵੀ ਆ ਗਈਆਂ।
ਬਿਲਕੁਲ।
ਕਿਸੇ ਗਰੀਬ ਤੋਂ ਗਰੀਬ ਦਾ ਕੰਮ ਕੀਤਾ ਵੋਟ ਲੈ ਕੇ ਗਰੀਬ ਤੋਂ? ਤੁਸੀਂ ਇਹ ਦੱਸੋ ਜੀ, ਜੇ ਕਿਸੇ ਗਰੀਬ ਦਾ ਕਿਸੇ ਨੇ ਕੰਮ ਕੀਤਾ ਤਾਂ ਦੱਸੋ ਮੈਨੂੰ ਕਿਹਦਾ ਕੰਮ ਕੀਤਾ? ਕਰਦੇ ਕਿਹਦੀ ਆ? ਤਕੜੇ ਤਕੜੇ ਧਨਾੜ ਬੰਦੇ, ਉਹਨਾਂ ਦਾ ਕੰਮ ਕਰ ਦਿੰਦੀਆਂ ਸਰਕਾਰਾਂ, ਤੇ ਗਰੀਬ ਨੂੰ ਤਾਂ ਜਾਤੀਆਂ ਪਰਖਦੇ ਆ। ਜੇ ਕੋਈ ਗਰੀਬ ਬੰਦਾ ਕਿਸੇ ਕੋਈ ਤਕੜੇ ਧਨਾੜ ਦੇ ਕੋਈ ਸੀਰੀ ਲੱਗ ਜਾਂਦਾ, ਤਕੜਾ ਧਨਾੜ ਦਾਰੂ ਕੱਢਦਾ ਫੜਿਆ ਜਾਂਦਾ, ਤਾਂ ਕੋਈ ਗਰੀਬ ਬੰਦਾ ਲੱਗਿਆ ਹੁੰਦਾ, ਉਹਨੂੰ ਕਹਿੰਦੇ ਲੈ ਇਹ ਤਾਂ ਯਾਰ ਜਾਤੀ ਪਰਖਦਾ, ਇਹਨੇ ਸਾਡੇ ਇਹਨੇ ਕਰਤਾ ਜੀ, ਉਹਨੇ ਕਰਤਾ। ਉਸ ਤੋਂ ਫਿਰ ਉਹਦੀ ਜਨਾਨੀ ਤੇ ਕਬਜ਼ਾ ਕਰਨ ਨੂੰ ਕਰਦੇ ਆ। ਅਸੀਂ ਇਹ ਚੀਜ਼ਾਂ ਰੋਕਦੇ ਆ। ਫਿਰ ਉਸ ਤੋਂ ਕੀ ਕਰਦੇ ਆ, ਵੋਟਾਂ ਦਾ ਟਾਈਮ ਆਉਂਦਾ, ਵੋਟਾਂ ਦੇ ਟਾਈਮ ਤੇ ਕੀ ਕਰਦੇ ਆ, ਗਰੀਬਾਂ ਨੂੰ ਕਹਿੰਦੇ ਸਾਤੋਂ ਪੰਜ ਪੰਜ ਸੌ ਰੁਪਏ ਲੈ ਲਓ, ਹਜ਼ਾਰ ਹਜ਼ਾਰ ਰੁਪਏ ਲੈ ਲਓ। ਅਸੀਂ ਇਹ ਚੀਜ਼ਾਂ ਖਤਮ ਕਰਨੀਆਂ ਵੀ ਅਸੀਂ ਕਿਸੇ ਨੂੰ ਵਿਕਣ ਨਹੀਂ ਲਾਉਣਾ।
ਹੂੰ। ਤੁਸੀਂ ਜਿਹੜੀਆਂ ਇਹ ਪੈਸੇ ਦਵਾਉਂਦੇ ਹੋ, ਇਕੱਲੇ ਮਕਾਨਾਂ ਵਾਲੇ ਦਵਾਉਂਦੇ ਹੋ ਕਿ ਹੋਰ ਵੀ ਕੋਈ ਦਵਾਉਂਦੇ ਹੋ?
ਜਿਵੇਂ ਲਾਭਪਾਤਰੀ ਕਾਪੀ ਤੇ ਹੋ ਗਿਆ ਜੀ, ਜਿਵੇਂ ਵਿਧਵਾ ਸਕੀਮ ਹੋ ਗਈ, ਵਿਧਵਾ ਦੇ ਬੱਚਿਆਂ ਨੂੰ ਸਕੀਮ ਹੋ ਗਈ।
ਹੂੰ।
ਜੇ ਕਿਸੇ ਦੀ ਕੋਈ ਪੈਨਸ਼ਨ ਲੱਗਦੀ ਉਹਨੂੰ ਵੀ ਅਸੀਂ ਦਵਾਉਂਦੇ ਆ। ਹੈਂਡੀਕੈਪਟ ਹੋ ਗਏ ਉਹਨਾਂ ਨੂੰ ਅਸੀਂ ਮੰਨ ਲਾ ਕੇ ਪੈਨਸ਼ਨ ਲਾਉਂਦੇ ਆ, ਉਹਨਾਂ ਨੂੰ ਵੀਲ ਚੇਅਰ ਦਵਾਉਂਦੇ ਆ, ਜਾਂ ਉਹਨਾਂ ਨੂੰ ਰੇਹੜੀਆਂ ਹੁੰਦੇ ਤਿੰਨ ਟਾਇਰ ਵਾਲੀ ਰੇਹੜੀ ਹੁੰਦੀ ਆ ਸਰਕਾਰੀ ਬੈਟਰੀ ਵਾਲੀ, ਉਹ ਵੀ ਅਸੀਂ ਦਵਾਉਂਦੇ ਆ ਜਿਹੜੇ ਕਿ ਹੈਂਡੀਕੈਪਟ ਹੁੰਦੇ ਆ। ਬਾਕੀ ਹੈਂਡੀਕੈਪਟ ਨੂੰ ਜੋ ਸਹੂਲਤਾਂ ਆਉਣਗੀਆਂ ਸਰਕਾਰ ਵੱਲੋਂ ਉਹ ਵੀ ਦਵਾਉਂਦੇ ਆ।